ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਬਣਾ ਰਹੇ ਹਾਂ ਜੀ ਸਵੇਰੇ ਸਬਜ਼ੀ, ਤੇ ਆਪਾਂ ਥਾਲੀ ਤਿਆਰ ਕਰ ਲਈ ਰੋਟੀ ਫੜਾਉਣ ਵਾਸਤੇ। ਆ ਆਪਾਂ ਚਟਨੀ ਕੁੱਟ ਕੇ ਰੱਖਦੇ ਹਾਂ ਪੁਦੀਨੇ ਦੀ ਕੁੰਡੇ 'ਚ, ਤੇ ਮੱਖਣੀ ਦਹੀਂ ਨਾਲ ਟੇਸਟ ਹੀ ਵੱਖਰਾ ਆ ਜਾਂਦਾ। ਮੈਂ ਸਾਈਡ 'ਤੇ ਮੱਖਣੀ ਰੱਖਦੀ ਹਾਂ, ਲਾ ਕੇ ਜੇ ਖਾਣੀ ਵਧੀਆ ਲੱਗਦੀ ਹੈ। ਜੇ ਵਿੱਚ ਪਾ ਦਿੰਦੇ ਹਾਂ ਤਾਂ ਦਾਲ ਦੇ ਵਿੱਚ ਘੁਲ ਜਾਂਦੀ ਹੈ ਮੱਖਣੀ। ਜਦੋਂ ਆਪਾਂ ਇਹ ਸਾਈਡ ਤੋਂ ਖਾਂਦੇ ਹਾਂ ਤਾਂ ਬਹੁਤ ਵਧੀਆ ਲੱਗਦੀ ਹੈ। ਇਸ ਤਰ੍ਹਾਂ ਖਾ ਕੇ ਦੇਖਿਓ ਤੁਸੀਂ ਮੱਖਣੀ। ਪਹਿਲਾਂ ਮੱਖਣੀ ਲਾਓ, ਫਿਰ ਰੋਟੀ ਖਾਓ ਸਬਜ਼ੀ ਨਾਲ, ਫਿਰ ਬਹੁਤ ਵਧੀਆ ਲੱਗਦੀ ਹੈ। ਜੇ ਵਿੱਚ ਪਾ ਦਿੰਦੇ ਨਾ, ਫਿਰ ਖਟਾਈ ਜਿਹੀ ਹੋ ਜਾਂਦੀ ਦਾਲ 'ਚ, ਨਾ ਘੁਲ ਜਾਂਦੀ ਹੈ। ਮੱਖਣੀ ਗਰਮ ਦਾਲ ਹੁੰਦੀ ਹੈਗੀ ਆਪਣੀ ਸਬਜ਼ੀ। ਤੇ ਲਓ ਜੀ, ਆਪਣੇ ਇੱਧਰ ਪੇਠਾ ਤੇ ਆਲੂ ਕੱਟੇ ਪਏ ਨੇ, ਤੇ ਆਪਾਂ ਤੜਕਾ ਲਾਤਾ। ਤੜਕਾ ਆਪਾਂ ਲਾਉਣੇ ਜੀ ਸਿੰਪਲ ਹੀ, ਬਾਹਲਾ ਤੜਕਾ ਫੜਕਾ ਨਹੀਂ ਪਾਉਂਦੇ ਵਿੱਚ ਕੋਈ ਮਿਰਚ ਮਸਾਲੇ ਵਗੈਰਾ, ਤੇ ਸਿੰਪਲ ਹੀ ਤੜਕਾ ਲਾਉਣੇ। ਇਹ ਆਪਾਂ ਪਿਆਜ਼ ਦਾ ਤੜਕਾ ਲਾ ਰਹੇ ਹਾਂ ਸਬਜ਼ੀ ਨੂੰ। ਤੇ ਅੱਜ ਸਾਡੇ ਸਵੇਰੇ ਕੋਈ ਸਬਜ਼ੀ ਹੈ ਨਹੀਂ ਸੀ, ਇਸ ਕਰਕੇ ਸਵੇਰੇ ਫਿਰ ਮੈਨੂੰ ਪੇਠੇ ਦੀ ਸਬਜ਼ੀ ਬਣਾਉਣੀ ਪਈ। ਕੰਮ ਵੱਧ ਜਾਂਦਾ ਜਦੋਂ ਸਬਜ਼ੀ ਨਾ ਹੋਵੇ ਕੋਈ ਸ਼ਾਮ ਦੀ। ਵੈਸੇ ਤਾਂ ਆਪਾਂ ਸ਼ਾਮ ਨੂੰ ਵੀ ਸਬਜ਼ੀ ਧਰਦੇ ਹਾਂ ਸਾਰੇ, ਪਰ ਅੱਜ ਹੈ ਨਹੀਂ ਸੀ, ਫਿਰ ਸਾਨੂੰ ਅੱਜ ਪੇਠਾ ਬਣਾਉਣਾ ਪਿਆ। ਲਓ ਜੀ, ਆਪਾਂ ਪੇਠਾ ਪਹਿਲਾਂ ਵੀ ਧੋ ਲਿਆ ਸੀ ਇੱਕ ਵਾਰ, ਫੇਰ ਦੁਬਾਰਾ ਧੋ ਲਿਆ। ਵੈਸੇ ਮੈਂ ਧੋਂਦੀ ਨਹੀਂ ਹੁੰਦੀ ਕੱਟ ਕੇ ਪੇਠਾ, ਪਾਣੀ ਜਿਹਾ ਛੱਡ ਜਾਂਦਾ, ਪਰ ਅੱਜ ਮੈਂ ਧੋ ਲਿਆ ਦੁਬਾਰਾ ਪੇਠਾ। ਤੇ ਆਪਾਂ ਆਲੂ ਵੀ ਪਾ ਦਿੱਤੇ ਨੇ। ਇਹ ਆ ਸਬਜ਼ੀਆਂ ਦਾ ਰਾਜਾ ਆਲੂ, ਇਹਦੇ ਨਾਲ ਹਰੇਕ ਸਬਜ਼ੀ ਵਧੀਆ ਲੱਗਦੀ ਹੈ। ਇੱਕ ਹੱਥ ਨਾਲ ਕੜਸੀ ਮੈਥੋਂ ਮਸਾਂ ਫਿਰਦੀ ਹੈ, ਕੜਾਹੀ ਹਿੱਲ ਜਾਂਦੀ ਹੈ। ਮੇਰਾ ਨਾ ਸਟੈਂਡ ਟੁੱਟ ਗਿਆ, ਇਸ ਕਰਕੇ ਵੀਡੀਓ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਹੈ। ਇਸ ਅੱਧੀ ਵੀਡੀਓ ਤਾਂ ਮੈਂ ਹੀ ਨਹੀਂ ਪਾਉਂਦੀ ਹੈਗੀ ਸਟੈਂਡ ਕਰਕੇ, ਬਣਾਉਣ ਦੇ ਤੋੜੇ ਫਿਰ ਵੀਡੀਓ ਛੱਡ ਦਿੰਦੀ ਹਾਂ। ਇੱਧਰ ਭਾਂਡੇ ਮਾਂਜੇ ਪਏ ਨੇ ਸਾਡੇ। ਤੇ ਸਬਜ਼ੀ ਦੇ ਬਣਦੇ ਬਣਦੇ ਮੈਂ ਤੁਹਾਨੂੰ ਵੀਡੀਓ ਹੋਰ ਦਿਖਾ ਦਿੰਦੀ ਹਾਂ ਬਾਹਰ ਜਾ ਕੇ।
ਤੇ ਇੱਧਰ ਬੀਬੀ ਪਤਾ ਨਹੀਂ ਫਰਿੱਜ ਚੋਂ ਕੀ ਕੱਢੀ ਜਾਂਦੀ ਹੈ। ਤੇ ਆ ਕੰਮ ਵਾਲੀ ਦੀ ਕੁੜੀ ਬੈਠੀ ਲਸਣ ਛਿੱਲਦੀ ਹੈ। ਬੱਚੇ ਦੇਖ ਲਓ ਰੀਸ ਕਰਦੇ, ਬੀਬੀ ਕੱਟਦੀ ਤੀ ਸਬਜ਼ੀ, ਇਹ ਲਸਣ ਛਿੱਲਣ ਲੱਗ ਗਈ। ਇੱਧਰ ਆਪਣੀ ਹੈਲਪਰ ਝਾੜੂ ਲਗਾ ਰਹੀ ਹੈ। ਬਹੁਤ ਹਨੇਰੀ ਦਾ ਗੰਦ ਪੈ ਜਾਂਦਾ। ਤੇ ਇੱਧਰ ਸਾਡੀਆਂ ਬੇਲਾਂ ਲਾਈਆਂ ਹੋਈਆਂ ਨੇ ਤੋਰੀਆਂ ਦੀਆਂ, ਹਰੀਆਂ ਹੋ ਗਈਆਂ। ਇੱਧਰ ਆਹ ਕੀ ਕਹਿੰਦੇ, ਮੈਂ ਨਾਂ ਭੁੱਲ ਗਈ ਉਹਦਾ। ਇਹ ਮੇਰੇ ਬੇਟੇ ਦੇ ਜਨਮ ਦਿਨ ਤੇ ਆਪਾਂ ਲਵਾਈ ਸੀ। ਇੱਧਰ ਚੂਚੇ ਬੈਠੇ ਆਪਣੇ। ਕਈ ਵਾਰ ਨਾ ਦਿਮਾਗ ਤੇ ਨਾਂ ਫਿਰਦਾ ਹੁੰਦਾ, ਭੁੱਲ ਜਾਂਦੀ ਹਾਂ। ਲੈ ਦਰਖਤ ਦਾ ਅੰਜੀਰ, ਅੰਜੀਰ ਦਾ ਦਰਖਤ ਲੱਗਿਆ ਹੋਇਆ ਆਪਣੇ। ਤੇ ਇੱਧਰ ਅੰਬ ਦਾ ਨਾ ਟੂਸਾ ਇਹਨਾਂ ਦੇ ਕੰਮ ਵਾਲੀ ਦੇ ਮੁੰਡੇ ਨੇ ਤੋੜਤਾ ਸਾਡੇ ਦੀ ਨੇ। ਤੇ ਇੱਧਰ ਅੰਬ ਫੁੱਟ ਗਿਆ, ਦੁਬਾਰਾ ਪੱਤੀਆਂ ਕੱਢੀ ਜਾ ਰਿਹਾ। ਇੱਧਰ ਕੱਦੂ ਲੱਗੇ ਹੋਏ ਨੇ, ਆ ਮਰੂਆ ਖੜਾ ਆਪਣਾ। ਕੱਦੂਆਂ ਦੀ ਬੇਲ ਚੱਲ ਪਈ ਆਪਣੀ। ਇੱਥੇ ਪੁਦੀਨਾ ਵੀ ਲਾਇਆ ਥੋੜੀ ਜਗ੍ਹਾ ਤੇ। ਹੁਣ ਆਪਣੇ ਲਵੇ ਸਬਜ਼ੀਆਂ ਲਾਉਣ ਨੂੰ ਜਗ੍ਹਾ ਘੱਟ ਗਈ। ਅੱਗੇ ਵਧੀਆ ਲਾ ਲੈਂਦੇ ਸੀ ਘਰੇ ਸਬਜ਼ੀ। ਆਹ ਲੇਡੇ ਆਪਾਂ ਇਸ ਤਰ੍ਹਾਂ ਸੁੱਕਣੇ ਪਾ ਦਿੰਨੇ ਆ ਘੋੜੀ ਦੇ, ਬਹੁਤ ਵਧੀਆ ਮੱਚਦੀ ਹੈ ਇਹਨਾਂ ਦੀ ਅੱਗ। ਰੋਲ ਕੇ ਜੇ ਸੁੱਕਣੇ ਪਾ ਦਿੰਨੇ ਆ, ਪਾਥੀਆਂ ਪੱਥਣ ਦੀ ਲੋੜ ਨਹੀਂ ਹੈਗੀ। ਲਓ ਜੀ, ਆਪਾਂ ਦੇਖਦੇ ਹੁਣ ਜਾ ਕੇ ਸਬਜ਼ੀ। ਇੱਧਰ ਦੁੱਧ ਤੱਤਾ ਰੱਖਿਆ ਹੋਇਆ ਸਾਡਾ ਤੌੜੀ 'ਚ ਕੱਢਣਾ। ਅਸੀਂ ਆਪਣੇ ਜੋਗਰਾ ਦੁੱਧ ਕਾੜ ਲੈਂਦੇ ਹਾਂ, ਲੱਸੀ ਦਹੀਂ ਬਣ ਜਾਂਦੀ ਹੈ। ਤੇ ਇੱਧਰ ਹੈਲਪਰ ਸਾਫ਼ ਕਰ ਰਹੀ ਹੈ ਸਾਡਾ ਡਾਈਨਿੰਗ ਟੇਬਲ। ਦੇਖ ਹੀ ਰਹੇ ਹੋ ਤੁਸੀਂ ਕਿੰਨਾ ਗੰਦ ਪਾਇਆ ਹੋਇਆ ਸਾਡਾ। ਹਰੇਕ ਚੀਜ਼ ਲਿਆ ਕੇ ਇਹਦੇ ਉੱਤੇ ਸਿੱਟ ਦਿੰਦੇ ਹਾਂ। ਤਕਰੀਬਨ ਸਾਰਿਆਂ ਦਾ ਇਹੀ ਹਾਲ ਹੋਣਾ। ਚਲੋ ਵਿਚਾਰੀ ਵਧੀਆ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਦੀ ਸਫਾਈ ਇਹੀ ਕਰਦੀ ਹੈ। ਲਓ ਜੀ, ਸਬਜ਼ੀ ਆਪਣੀ ਢਲ ਗਈ ਹੈ, ਪਰ ਚੰਗੀ ਤਰ੍ਹਾਂ ਹਜੇ ਬਣੀ ਨਹੀਂ ਹੈਗੀ, ਢਲ ਗਈ ਸਬਜ਼ੀ।
ਤੇ ਆਪਾਂ ਲੂਣ ਮਿਰਚ ਪਹਿਲਾਂ ਵੀ ਪਾ ਸਕਦੇ ਹਾਂ, ਪਰ ਅੱਜ ਮੈਂ ਬਾਅਦ ਵਿੱਚ ਪਾਇਆ, ਮੈਂ ਪਹਿਲਾਂ ਪਾਉਣਾ ਭੁੱਲ ਗਈ ਲੂਣ ਮਿਰਚ। ਅੱਜ ਮੈਂ ਇਹਦੇ ਵਿੱਚ ਬਾਅਦ 'ਚ ਪਾਉਂਗੀ। ਸੁੱਕੀ ਸਬਜ਼ੀ 'ਚ ਆਪਾਂ ਕਦੋਂ ਵੀ ਪਾ ਸਕਦੇ ਹਾਂ, ਇਹ ਕੋਈ ਚੱਕਰ ਨਹੀਂ ਹੈਗਾ। ਪਰ ਅੱਗੇ ਮੈਂ ਪਹਿਲਾਂ ਹੀ ਪਾਉਣੀ ਆ, ਅੱਜ ਭੁੱਲ ਗਈ ਮੈਂ, ਇਸ ਕਰਕੇ ਹੁਣ ਬਾਅਦ 'ਚ ਪਾਉਣੀ ਆ। ਲਓ ਜੀ, ਸਬਜ਼ੀ ਦਾ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ। ਇਹ ਆਪਣੀ ਘਰ ਦੀ ਨਮਕ, ਘਰ ਦੀ ਮਿਰਚ, ਸਾਰਾ ਕੁਛ ਘਰ ਦਾ ਹੀ ਪਾਇਆ ਆਪਾਂ। ਤੇ ਇੱਕ ਇਹਦੇ 'ਚ ਹੋਰ ਆਪਾਂ ਚੀਜ਼ ਪਾਵਾਂਗੇ, ਦੇਖੋ ਕੀ ਪਾਵਾਂਗੇ, ਇਸ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣਦਾ। ਇਹ ਪਾਤੀ ਆਪਾਂ ਸ਼ੱਕਰ ਦੇ ਦੋ ਚਮਚੇ, ਵੈਸੇ ਤਾਂ ਮੈਂ ਗੁੜ ਪਾਉਣੀ ਆ, ਗੁੜ ਭੰਨਣ ਦੇ ਮਾਰੇ ਨੇ ਮੈਂ ਸ਼ੱਕਰ ਹੀ ਪਾਤੀ। ਚਲੋ ਮਿੱਠਾ ਹੋਣਾ ਚਾਹੀਦਾ, ਇਹ ਮਿੱਠਾ ਪੇਠਾ ਬਣ ਗਿਆ ਹੁਣ। ਮੇਰੇ ਬੇਟੇ ਨੂੰ ਬਹੁਤ ਪਸੰਦ ਸੀ, ਜਦੋਂ ਚੰਡੀਗੜ੍ਹ ਜਾਂਦਾ ਨਾ ਘੁੰਮਣ ਤਾਂ ਪੇਠੇ ਦੀ ਸਬਜ਼ੀ ਤੇ ਮਿੱਠੀਆਂ ਰੋਟੀਆਂ ਜ਼ਰੂਰ ਲਹਾ ਕੇ ਲੈ ਕੇ ਜਾਂਦਾ। ਤੇ ਉਹਦੀ ਫੇਵਰੇਟ ਡਿਸ਼ ਆ। ਆਪਾਂ ਮੇਥੇ ਪਾਏ ਨੇ, ਨਹੀਂ ਇਹਦੇ ਵਿੱਚ ਬੜੀਆਂ ਵੀ ਪਾ ਲੈਂਦੇ ਹੁੰਦੇ ਹਾਂ ਆਪਾਂ। ਮੇਥਿਆਂ ਤੇ ਬੜੀ ਨਾਲ ਬਹੁਤ ਵਧੀਆ ਬਣਦੀ ਹੈ ਸਬਜ਼ੀ, ਨੇ ਬੈਵਾਦੀ ਤੋਂ ਵਧੀਆ ਰਹਿੰਦੇ। ਲਓ ਜੀ, ਆਪਾਂ ਨਾਲੇ ਹੁਣ ਕੇਸੀ। ਮੈਂ ਮਹਿੰਦੀ ਲਾਈ ਹੈ, ਕਈ ਦਿਨ ਹੋ ਗਏ ਮਹਿੰਦੀ ਨਹੀਂ ਸੀ ਲਾਈ ਹੈਗੀ। ਵਾਲ ਮੂਹਰੇ ਨਾ ਫਰੂਮਣਾ ਜਿਹੀਆਂ ਤੇ ਧੌਲੇ ਦਿਸਣ ਲੱਗ ਜਾਂਦੇ, ਇਸ ਕਰਕੇ ਆਪਾਂ ਮਹਿੰਦੀ ਲਾਈ ਹੈ, ਨਹਾ ਕੇ ਆ ਗਏ ਆਪਾਂ। ਤੇ ਜੇ ਕਿਸੇ ਭੈਣ ਨੇ ਪੁੱਛਣਾ ਹੋਇਆ ਕਿਹੜੀ ਮਹਿੰਦੀ ਲਾਉਣੀ ਤਾਂ ਆਪਾਂ ਦੱਸਾਂਗੇ। ਇਹ ਬਿਲਕੁਲ ਸਸਤੀ ਮਹਿੰਦੀ ਹੈ ਜੋ ਆਪਾਂ ਲਾਉਣੇ। ਕਲਰ ਵੀ ਇਹਨਾਂ ਦਾ ਕਈ ਦਿਨ ਤੱਕ ਰਹਿੰਦਾ, ਛੇਤੀ ਕਲਰ ਨਹੀਂ ਜਾਂਦਾ। ਤੇ ਵਾਲ ਵੀ ਖੁਰਦੜੇ ਜਿਹੇ ਨਹੀਂ ਹੁੰਦੇ, ਸਿਲਕੀ ਸਿਲਕੀ ਰਹਿੰਦੇ ਇਹਦੇ ਨਾਲ ਵਾਲ। ਤੇ ਜਿਹੜੀਆਂ ਭੈਣਾਂ ਨੇ ਪੁੱਛਣਾ ਹੋਇਆ ਤਾਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਵੀ ਕਿਹੜੀ ਮਹਿੰਦੀ ਲਾਉਣੇ ਆ। ਆ ਬੰਦ ਕਰੀ ਮਾੜਾ ਜਿਹਾ ਪੱਖਾ। ਕਿਹੜੀ ਮਹਿੰਦੀ ਲਾਉਣੇ ਆ ਤਾਂ ਫਿਰ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਨਾ ਹੀ ਹੱਥਾਂ ਤੇ ਚੜ੍ਹਦੀ ਹੈ, ਬਿਲਕੁਲ ਰੰਗ ਨਹੀਂ ਚੜ੍ਹਦਾ ਇਹਦਾ ਮਹਿੰਦੀ ਦਾ। ਤੇ ਹਰੇਕ ਭੈਣ ਕਹਿੰਦੀ ਹੈ ਮੈਂ ਆਪਣੇ ਆਪ ਨੂੰ ਵਧੀਆ ਦਿਸਾਂ, ਤੇ ਦਿਸਣਾ ਵੀ ਚਾਹੀਦਾ ਜੀ, ਹਰੇਕ ਨੂੰ ਹੱਕ ਦਿਸਣ ਦਾ।
ਤੇ ਕਮੈਂਟ ਕਰਿਓ ਵਧੀਆ ਵਧੀਆ, ਫਿਰ ਆਪਾਂ ਤੁਹਾਨੂੰ ਦੱਸ ਦਿਆਂਗੇ ਮਹਿੰਦੀ ਬਾਰੇ, ਆਪਾਂ ਕਿਹੜੀ ਮਹਿੰਦੀ ਵਰਤਦੇ ਹਾਂ। ਤੇ ਕੱਪੜਾ ਲੀੜਾ ਵੀ ਪਾਇਆ ਨਹੀਂ ਜੱਚਦਾ ਜਿੰਨਾ ਚਿਰ ਆਪਾਂ ਸਿਰ 'ਤੇ ਮਹਿੰਦੀ ਵਗੈਰਾ ਨਹੀਂ ਲਾਉਂਦੇ, ਕਿਉਂਕਿ ਆਪਾਂ ਗੂੜੇ ਰੰਗ ਦੇ ਸੂਟ ਪਾ ਲੈਂਦੇ ਹਾਂ। ਤੇ ਆ ਪਿੱਸੇ ਵਾਲਾਂ 'ਤੇ ਮੈਂ ਮਹਿੰਦੀ ਬਿਲਕੁਲ ਨਹੀਂ ਲਾਉਂਦੀ ਹੈਗੀ, ਮੂਹਰੇ ਮੂਹਰੇ ਲਾਉਣੀ ਆ। ਤੇ ਨਾਲੇ ਜਿਹੜੀ ਭੈਣ ਨੇ ਮੇਰੇ ਸਿਲਕੀ ਵਾਲਾਂ ਦਾ ਰਾਜ ਪੁੱਛਣਾ ਹੈ, ਉਹ ਵੀ ਪੁੱਛ ਸਕਦੀ ਹੈ। ਘਰੇਲੂ ਨੁਕਤਿਆਂ ਨਾਲ ਹੀ ਆਪਾਂ ਕਰਦੇ ਹਾਂ ਤੇ ਬਾਹਲੇ ਪੈਸੇ ਨਹੀਂ ਕੋਈ ਖਰਚ ਕਰਦੇ ਆਪਾਂ। ਕੋਈ ਭੈਣ ਐ ਤਾਂ ਕਹਿੰਦੀ ਨਹੀਂ ਹੋਣੀ ਮੈਂ ਸੋਹਣੀ ਨਾ ਦਿਸਾਂ, ਹਾਂ ਮੇਰੇ ਵਾਂਗੂ ਹਰੇਕ ਕਹਿੰਦੀ ਹੋ ਮੈਂ ਵੀ ਵੀ ਸੋਹਣੀ ਬਣਾ। ਤੇ ਆਪਾਂ ਨੂੰ ਆਪਣੇ ਹਿੱਸੇ ਆਇਆ ਇਹ ਸੋਹਣਾਪਣ ਬਣਨਾ, ਸੋਹਣਾ ਬਣਨਾ ਵੀ ਚਾਹੀਦਾ ਸਾਰਿਆਂ ਨੂੰ। ਆਹ ਸੁਰਖੀ ਮੈਂ ਇਹ ਲਾਈ ਹੈ ਜਿਹੜੀ ਮੇਰੇ ਬੇਟੇ ਨੇ ਮੈਨੂੰ ਬਾਹਰੋਂ ਭੇਜੀ ਹੈ, ਬਹੁਤ ਹੀ ਵਧੀਆ ਕਲਰ ਆ ਸੁਰਖੀ ਦਾ। ਤੇ ਸਜਣਾ ਸੰਵਰਨਾ ਬਹੁਤ ਵਧੀਆ ਲੱਗਦਾ ਸਾਰਿਆਂ ਨੂੰ ਹੋਈ, ਤਕਰੀਬਨ ਭੈਣਾਂ ਨੂੰ ਖਾਸ ਕਰਕੇ। ਲਓ ਜੀ, ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਇਕ ਸ਼ੇਅਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਭੈਣ ਭਰਾ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਤੇ ਕਮੈਂਟ ਕਰਕੇ ਦੱਸਿਓ ਮੈਂ ਕਿਹੜੀ ਮਹਿੰਦੀ ਲਾਉਣੀ ਹੈ, ਫਿਰ ਤੁਹਾਨੂੰ ਮੈਂ ਵੀਡੀਓ 'ਚ ਦੱਸੂਗੀ। ਵੱਧ ਤੋਂ ਵੱਧ ਕਮੈਂਟ ਕਰਿਓ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਹੁਣ ਆਪਾਂ ਕਰਦੇ ਹਾਂ video the end. Thank you, bye, take care. ਨਹੀਂ ਕਈ ਮਹਿੰਦੀ ਲਾ ਕੇ ਨਾ ਕੇਸ ਖੁਰਦੜੇ ਜਿਹੇ ਹੋ ਜਾਂਦੇ, ਬਿਲਕੁਲ ਨਹੀਂ ਇਹਦੇ ਨਾਲ ਹੁੰਦੇ ਖੁਰਦੜੇ ਕੇਸ, ਵਧੀਆ ਰਹਿੰਦੇ ਆ। ਤੇ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਆ ਉਨੀ ਕੁ ਤੁਹਾਨੂੰ ਦਿੰਦੇ ਰਹਾਂਗੇ ਵੀਡੀਓ ਦੌਰਾਨ।
ਜਿੰਨੀ ਕੁ ਮੇਰੇ ਕੋਲ ਨੌਲੇਜ ਆ। ਆਪਾਂ ਸਿੱਖਦੇ ਰਹਿੰਦੇ ਹਾਂ ਇੱਕ ਦੂਜੇ ਤੋਂ। ਮੈਂ ਵੀ ਬਹੁਤ ਕੁਝ ਸੁੱਖ ਸਿੱਖਦੀ ਹਾਂ ਭੈਣਾਂ ਤੋਂ। ਆਹ ਨਾ ਟੌਪਸ ਦੀ ਮੇਰੇ ਦੀਆਂ ਲੜੀਆਂ ਟੁੱਟ ਗਈਆਂ, ਕੁਦਰਤੀ ਕੁੰਡਾ ਟੁੱਟ ਕੇ ਮੇਰੇ ਹੱਥ 'ਚ ਆ ਗਏ। ਹੁਣ ਇਹ ਐਵੇਂ ਇਕੱਲੇ ਟੌਪਸ ਰਹਿ ਗਏ, ਲੜੀਆਂ ਬਿਨਾਂ ਸੁੰਨੇ ਜਿਹੇ ਹੋ ਗਏ। ਜੇ ਬਾਂਹ ਟੁੱਟ ਜਾਂਦੀ ਤਾਂ ਨੁਕਸਾਨ ਹੋ ਜਾਂਦਾ ਇਹਨਾਂ ਦਾ। ਖਰਚੇ 'ਚ ਖਰਚਾ ਸਿੜ ਜਾਂਦਾ। Thank you, bye, take care ਜੀ। ਆਪਾਂ ਕਰਦੇ ਹਾਂ ਵੀਡੀਓ the and.